ਤਨਖਾਹਾਂ ਪਾਉਣ ਵਾਲੀ ਸਰਕਾਰ ਨਾ ਪਾਉਣ ਤੇ ਮੁਰਦਾਬਾਦ।
ਜਦੋਂ ਇਹ ਸਰਕਾਰ ਸੱਤਾ 'ਚ ਆਈ ਸੀ, ਇਹਨੇ ਆਉਂਦਿਆਂ ਹੀ ਸੱਤਾ ਜਦੋਂ ਮੋਮੈਂਟੋ ਤੇ ਕਿਹਾ ਸੀਗਾ ਕਿ ਮੈਂ ਠੇਕੇ ਦੇ ਸਿਸਟਮ ਨੂੰ ਬੰਦ ਕਰ ਦੂੰਗਾ, ਠੇਕੇਦਾਰ ਵਿਚੋਲੇ ਨੂੰ ਬਾਹਰ ਕੱਢ ਦੂੰਗਾ ਅਤੇ ਪੱਕੀ ਭਰਤੀ ਦਾ ਪ੍ਰਬੰਧ ਕਰੂੰਗਾ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਤੇ ਇੱਥੇ ਸਾਨੂੰ ਅੱਧਾ ਘੰਟਾ ਹੋ ਗਿਆ ਵੀ ਇੱਥੇ ਰੋਕੀ ਖੜੇ ਨੇ, ਕਹਿੰਦੇ ਹੜਤਾਲ ਹੈ।
ਚਾਰ ਸਾਲ ਦੇ ਬੀਤਣ ਦੇ ਨੇੜੇ ਆ ਚੁੱਕੇ ਨੇ। ਸਾਡੇ ਨਾਲ ਇਹਨਾਂ ਨੇ ਅਨੇਕਾਂ ਹੀ ਮੀਟਿੰਗਾਂ ਕੀਤੀਆਂ ਨੇ, ਮੰਤਰੀ ਤੋਂ ਲੈ ਕੇ ਸੰਤਰੀ ਤੱਕ।
ਸਾਰੇ ਚੌਂਕ ਦੇ ਆਲੇ ਦੁਆਲੇ ਬੱਸਾਂ, ਅਸੀਂ ਨਵਾਂ ਰੂਟ ਬਣਾ ਕੇ ਪਬਲਿਕ ਨੂੰ ਕੋਈ ਪਰੇਸ਼ਾਨੀ ਨਾ ਆਵੇ, ਟ੍ਰੈਫਿਕ ਡਿਵਾਈਡ ਕਰਾ ਰਹੇ, ਜਿਹਦੇ ਵਿੱਚ ਅੱਡ ਅੱਡ ਪੁਆਇੰਟਾਂ ਤੇ ਮੈਂ ਪੁਲਿਸ ਮੁਲਾਜ਼ਮ ਲਾ ਕੇ, ਟ੍ਰੈਫਿਕ ਦੇ ਜਿੰਨੇ ਮੁਲਾਜ਼ਮ ਆ, ਅਸੀਂ ਟ੍ਰੈਫਿਕ ਡਿਵਾਈਡ ਕਰਾ ਰਹੇ ਹਾਂ।
ਕਿਲੋਮੀਟਰ ਸਕੀਮ ਬੱਸਾਂ ਪਾਉਣ ਜਾ ਰਹੇ ਨੇ ਆਪਣੇ ਚਹੇਤਿਆਂ ਦੀਆਂ। ਪ੍ਰਾਈਵੇਟ ਬਹੁਤ ਬੱਸਾਂ ਪਾ ਕੇ ਪੰਜਾਬ ਰੋਡਵੇ ਨੂੰ ਹੋਰ ਖੂੰਜੇ ਲਾਉਣ ਦੀ ਇਹਨਾਂ ਦੀ ਜੋ ਕੋਸ਼ਿਸ਼ ਆ ਵੀ ਇਹ ਮਹਿਕਮੇ ਨੂੰ ਬੰਦ ਹੀ ਕੀਤਾ ਜਾਵੇ। ਕੋਈ ਆ ਜਦੋਂ ਇਹ ਸਰਕਾਰ ਸੱਤਾ 'ਚ ਆਈ ਸੀ, ਇਹਨੇ ਆਉਂਦਿਆਂ ਹੀ ਸੱਤਾ ਜਦੋਂ ਮੋਮੈਂਟੋ ਤੇ ਕਿਹਾ ਸੀਗਾ ਕਿ ਮੈਂ ਠੇਕੇ ਦੇ ਸਿਸਟਮ ਨੂੰ ਬੰਦ ਕਰ ਦੂੰਗਾ, ਠੇਕੇਦਾਰ ਵਿਚੋਲੇ ਨੂੰ ਬਾਹਰ ਕੱਢ ਦੂੰਗਾ ਅਤੇ ਪੱਕੀ ਭਰਤੀ ਦਾ ਪ੍ਰਬੰਧ ਕਰੂੰਗਾ। ਤਕਰੀਬਨ ਚਾਰ ਸਾਲ ਦੇ ਬੀਤਣ ਦੇ ਨੇੜੇ ਆ ਚੁੱਕੇ ਨੇ। ਸਾਡੇ ਨਾਲ ਇਹਨਾਂ ਨੇ ਅਨੇਕਾਂ ਹੀ ਮੀਟਿੰਗਾਂ ਕੀਤੀਆਂ ਨੇ, ਮੰਤਰੀ ਤੋਂ ਲੈ ਕੇ ਸੰਤਰੀ ਤੱਕ, ਪਰ ਸਾਡੀਆਂ ਜਿਹੜੀਆਂ ਮੰਗਾਂ ਨੇ ਉਹ ਜਿਉਂ ਦੀਆਂ ਤਿਉਂ ਉੱਥੇ ਹੀ ਪਈਆਂ ਨੇ। ਸਰਕਾਰ ਦੇ ਕੰਨੀ ਅਜੇ ਤੱਕ ਕੋਈ ਜੂੰ ਨਹੀਂ ਸਰਕੀ। ਉਸ ਤੋਂ ਬਾਅਦ ਹੁਣ ਇਹਨਾਂ ਨੇ ਨਵਾਂ ਘੋੜਾ ਲੈ ਆਂਦਾ ਏ, ਜੋ ਕਿ ਕਿਲੋਮੀਟਰ ਸਕੀਮ ਬੱਸਾਂ ਪਾਉਣ ਜਾ ਰਹੇ ਨੇ ਆਪਣੇ ਚਹੇਤਿਆਂ ਦੀਆਂ। ਪ੍ਰਾਈਵੇਟ ਬਹੁਤ ਬੱਸਾਂ ਪਾ ਕੇ ਪੰਜਾਬ ਰੋਡਵੇ ਨੂੰ ਹੋਰ ਖੂੰਜੇ ਲਾਉਣ ਦੀ ਇਹਨਾਂ ਦੀ ਜੋ ਕੋਸ਼ਿਸ਼ ਆ ਵੀ ਇਹ ਮਹਿਕਮੇ ਨੂੰ ਬੰਦ ਹੀ ਕੀਤਾ ਜਾਵੇ। ਉਸ ਤੋਂ ਬਾਅਦ ਦੀਵਾਲੀ ਨੇੜੇ ਆ ਰਹੀ ਆ, ਅੱਜ ਚੌਦਾਂ ਤਰੀਕ ਹੋ ਗਈ ਆ। ਆਊਟਸੋਰਸ ਜਿੰਨੇ ਵੀ ਕੰਮ ਏ ਮੇਰੇ ਸਾਥੀ ਕੰਮ ਕਰਦੇ ਨੇ, ਉਹਨਾਂ ਦੀ ਕਿਸੇ ਦੀ ਤਨਖਾਹ ਨਹੀਂ ਆਈ, ਕੋਈ ਅਜੇ ਤੱਕ ਬਜਟ ਰਿਲੀਜ਼ ਨਹੀਂ ਕੀਤਾ ਗਿਆ ਤੇ ਨਾ ਹੀ ਇਹਨਾਂ ਕੋਲੇ ਕੋਈ ਹਜੇ ਤੱਕ ਇਹ ਹੈਗਾ ਵੀ ਇਹਨਾਂ ਦਾ ਕਿਹੜਾ ਠੇਕੇਦਾਰ ਆ। ਅਸੀਂ ਆਪਦੀ ਮਰਜ਼ੀ ਤੇ ਜੇ ਮੈਨੇਜਮੈਂਟ ਸਾਡੇ ਤੋਂ ਕੰਮ ਲਈ ਜਾਂਦੀ ਆ, ਪਰ ਜਦੋਂ ਤਨਖਾਹਾਂ ਦਾ ਪਾਉਣ ਦਾ ਸਮਾਂ ਆਉਂਦਾ ਵਾ ਤੇ ਸਾਨੂੰ ਅੱਗੋਂ ਇਹ ਜਵਾਬ ਮਿਲਦਾ ਕਿ ਤੁਹਾਡਾ ਕੋਈ ਵੀ ਠੇਕੇਦਾਰ ਨਹੀਂ ਹੈਗਾ, ਅਸੀਂ ਤੁਹਾਡੀ ਤਨਖਾਹ ਕਿਸ ਤਰ੍ਹਾਂ ਪਾਈਏ? ਅਸੀਂ ਇੱਥੇ ਇਹ ਵੀ ਪੁੱਛਣਾ ਚਾਹੁੰਦੇ ਆ ਤੇ ਨਾਲੇ ਦੱਸਣਾ ਚਾਹੁੰਦੇ ਆ, ਜੇ ਤੁਸੀਂ ਸਾਡੀ ਤਨਖਾਹ ਰਿਲੀਜ਼ ਨਹੀਂ ਕਰ ਸਕਦੇ, ਸਾਨੂੰ ਤਨਖਾਹਾਂ ਨਹੀਂ ਦੇ ਸਕਦੇ, ਤੇ ਫਿਰ ਸਾਡੇ ਤੋਂ ਕੰਮ ਕਿਸ ਬੇਸ ਤੇ ਲਿਆ ਜਾ ਰਿਹਾ ਹੈ? ਕਿਉਂਕਿ ਅਸੀਂ ਤਾਂ ਚਾਹੁੰਦੇ ਆ ਕਿ ਰੋਡ ਦੇ ਰੋਡ ਦੇ ਵਿੱਚ ਘੱਟ ਤੋਂ ਘੱਟ ਜਿੰਨੀ ਪਬਲਿਕ ਆ, ਦਸ ਹਜ਼ਾਰ ਤੋਂ ਤਾਂਹ ਦਾ ਫਲੀਟ ਹੋਵੇ ਅਤੇ ਜਿੰਨੇ ਵੀ ਕੱਚੇ ਕੰਮ ਆ ਉਹਨਾਂ ਨੂੰ ਰੈਗੂਲਰ ਕਰੇ ਸਰਕਾਰ, ਜੋ ਸਰਕਾਰ ਨੇ ਵਾਅਦੇ ਕੀਤੇ ਸੀ। ਹੁਣ ਅਸੀਂ ਅੱਗੇ ਤੋਂ ਆਉਣ ਵਾਲੇ।
ਤੇ ਅਸੀਂ ਬੈਠੇ ਹਾਂ ਤਰਨਤਾਰਨ ਤੋਂ, ਬਾਈਪਾਸ ਤੋਂ।
ਅੱਛਾ।
ਉੱਥੋਂ ਅਸੀਂ ਬੈਠੇ ਹਾਂ ਤੇ ਇੱਥੇ ਸਾਨੂੰ ਅੱਧਾ ਘੰਟਾ ਹੋ ਗਿਆ ਵੀ ਇੱਥੇ ਰੋਕੀ ਖੜੇ ਨੇ, ਕਹਿੰਦੇ ਹੜਤਾਲ ਹੈ। ਤੇ ਇਹਨਾਂ ਅਸੀਂ ਫਿਰੋਜ਼ਪੁਰ ਜਾਣਾ ਤੇ ਇਹਨਾਂ ਦੱਸਿਆ ਨਹੀਂ ਵੀ ਸਾਡੀ ਹੜਤਾਲ ਹੈ।
ਕਿੱਥੇ ਜਾਣਾ ਤੁਸੀਂ?
ਤੁਸੀਂ
ਕਿੱਦਾਂ ਦੀ ਪਰੇਸ਼ਾਨੀ ਆ ਰਹੀ?
ਪਰੇਸ਼ਾਨੀ ਤੇ ਹੀ ਹੁਣ ਟਾਈਮ ਬਰਬਾਦ ਕੀਤੀ ਜਾਂਦੇ ਨੇ, ਅੱਗੇ ਵੀ ਲੇਟ ਹੋ ਸਕਣੇ, ਅੱਗੇ ਅਸੀਂ ਜਾਣਾ ਬਾਰਡਰ ਤੇ ਮਮਦੋਟ ਜੇ।
ਵੇ ਵਾਲਿਆਂ ਧਰਨਾ ਲਾਇਆ, ਸਾਰੇ ਚੌਂਕ ਦੇ ਆਲੇ ਦੁਆਲੇ ਬੱਸਾਂ। ਅਸੀਂ ਨਵਾਂ ਰੂਟ ਬਣਾ ਕੇ ਪਬਲਿਕ ਨੂੰ ਕੋਈ ਪਰੇਸ਼ਾਨੀ ਨਾ ਆਵੇ, ਟ੍ਰੈਫਿਕ ਡਿਵਾਈਡ ਕਰਾ ਰਹੇ, ਜਿਹਦੇ ਵਿੱਚ ਅੱਡ ਅੱਡ ਪੁਆਇੰਟਾਂ ਤੇ ਮੈਂ ਪੁਲਿਸ ਮੁਲਾਜ਼ਮ ਲਾ ਕੇ ਟ੍ਰੈਫਿਕ ਦੇ ਜਿੰਨੇ ਮੁਲਾਜ਼ਮ ਆ, ਅਸੀਂ ਟ੍ਰੈਫਿਕ ਡਿਵਾਈਡ ਕਰਾ ਰਹੇ ਹਾਂ। ਬਹੁਤ ਵਧੀਆ ਚੱਲ ਰਿਹਾ, ਪਰ ਕਿਸੇ ਨੂੰ ਕੋਈ ਪਰੇਸ਼ਾਨੀ ਨਹੀਂ ਆ ਰਹੀ।